ਬਾਕੀ ਇਹੀ ਗੱਲ ਕਰਦੇ ਸੀ ਆਪਾਂ, ਜਿਵੇਂ ਹੁਣ ਇਹਨਾਂ ਨੇ ਬਣਾਇਆ ਦੇਖ ਲਾ ਹਨਾ, ਕਿ ਸਾਰੀਆਂ ਚੀਜ਼ਾਂ ਸਰਕਾਰ 'ਤੇ ਟਿਕੀਆਂ।
ਹੂੰ ਹੂੰ
ਹੁਣ ਇਹ 2 ਦਿਨਾਰ ਲੈਂਦੇ ਆ ਬੀਚ ਦਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਬੰਦੇ ਕਲੀਨਰ ਵੀ ਰੱਖੇ ਆ ਇਹਨਾਂ ਦੇ ਹਨਾ, ਕਲੀਨ ਵੀ ਕਰਨਾ, ਸਫਾਈ ਵੀ ਦੇਖ ਹਨਾ।
ਹਾਂ ਹਾਂ ਹੂੰ।
ਜੇ ਮੰਨ ਕੇ ਚੱਲ ਆਪਣੇ ਵੀ ਜੇ ਹੁਣ ਖੁੱਲ੍ਹੀਆਂ ਜਗ੍ਹਾਵਾਂ ਜਿਹੜੀਆਂ ਇੰਨਾ ਇੱਦਾਂ ਦੀਆਂ ਚੀਜ਼ਾਂ ਬਣਾਉਣ ਬੰਦੇ ਜਾਣ, ਰਨਿੰਗ ਵਗੈਰਾ ਕਰਦਾ ਬੰਦਾ ਅਤੇ
ਆਹੋ ਆਹੋ, 50-60 ਦਾ ਟਿਕਟ ਰੱਖੋ, ਕਿਉਂ ਨਾ ਜਾਊ ਲੋਕ ਉਧਰ ਦੇ ਹਿਸਾਬ ਨਾਲ।
ਹਾਂ, ਲਾਜ਼ਮੀ ਲਾਜ਼ਮੀ ਜਾਊਗਾ। ਨਾਲੇ ਬਾਕੀ ਇਹ ਆ ਯਾਰ, ਜਿਵੇਂ ਹੁਣ ਇੱਥੇ ਪਲੇਗਰਾਊਂਡ ਬਣਾਏ ਵੇ ਆ ਇਹਨਾਂ ਦੇ ਬੰਦਿਆਂ ਦੇ ਹੈ ਨਾ, ਅਤੇ ਉਹੋ ਜਿਹੇ ਬਣਾਉਣ ਚੀਜ਼ਾਂ।
ਹੂੰ। ਕੀ ਅਰਬੀਆਂ ਵਾਸਤੇ ਦਿਨਾਰ 2 ਦਿਨਾਰ ਕੁਝ ਵੀ ਨਹੀਂ।
ਹਾਂ, ਮੈਂ ਉਹੀ ਗੱਲ ਕਰਦਾ ਵੀ ਇਹਨਾਂ ਦੀ ਹੁਣ ਇਹਨਾਂ ਦੀ ਇਕੋਨਮੀ ਦੇ ਹਿਸਾਬ ਨਾਲ ਤਾਂ ਮੰਨ ਕੇ ਚੱਲੋ ਕੁਛ ਵੀ ਨਹੀਂ ਹੈਗੇ।
ਉਹੀ ਹੁਣ ਕੁਝ ਆ ਹੁਣ ਜਿੱਦਾਂ ਹੁਣ ਆਪਣੇ ਇੰਡੀਆ 100 100 ਲਾ ਲਓ, 50 ਲਾ ਲਓ, 100 ਲਾ ਲਓ, ਫਿਰ ਉਹ
ਜੇ ਹੁਣ ਆਪਣੇ ਮੰਨ ਕੇ, ਹਾਂ, ਵੀ ਮਤਲਬ ਉਨੇ ਕੁ ਰੱਖ ਦਿਓ ਲਿਮਟ, ਫਿਰ ਬਾਕੀ ਫਿਰ ਉਹੀ ਗੱਲ ਆ ਨਾ, ਟਿਕਟ ਦੇ ਹਿਸਾਬ ਨਾਲ ਇਹ ਬੰਦੇ ਫੈਸਿਲਿਟੀਆਂ ਵੀ ਤਾਂ ਦਿੰਦੇ ਆ ਨਾ।
ਹਾਂ ਆ ਉਹਨਾਂ ਨੇ ਦੇਣੀਆਂ ਕੁਝ ਨਹੀਂ ਭੈਣ ਚੋ, ਉਹਨਾਂ ਤਾਲਾ ਖੋਲ ਦੇਣਾ, ਲੰਘ ਜਾਓ ਭੈਣ ਚੋ, ਅੱਗੋਂ ਜੀਓ ਮਰੋ ਭੈਣ ਚੋ, ਤੁਹਾਡੇ ਤੇ ਹੀ ਆ।
ਵੀ ਉਹੀ ਗੱਲ ਆ, ਉਹੀ ਨਹੀਂ ਵੀ ਮਤਲਬ ਗੱਲ ਕਰਦੇ ਆ ਵੀ ਜੇ ਸਰਕਾਰਾਂ ਚੰਗੀਆਂ ਹੋਣ ਤਾਂ ਕਰ ਸਕਦੀਆਂ ਬਹੁਤ ਕੁਛ, ਬਹੁਤ ਕੁਛ ਹੋ ਸਕਦਾ।
ਟੂਰਿਸਟ ਬਹੁਤ ਵੱਧ ਜੀ
ਬਾਕੀ ਯਾਰ ਜਗ੍ਹਾ ਬਹੁਤ ਆ ਇੱਥੇ ਹੁਣ, ਲਿਮਟਿਡ ਜਗ੍ਹਾ।
ਉੱਥੇ ਤਾਂ ਮੈਂ ਕਰੋੜਾਂ ਦੇ ਹਿਸਾਬ ਨਾਲ।
ਸਹੀ ਆ। ਹੁਣ ਆਪਣੇ ਤੂੰ ਐਂ ਮੰਨ ਕੇ ਚੱਲ ਵੀ ਆਪਣੇ ਕਿੰਨੀ ਜ਼ਮੀਨ ਪਈ ਆ।
ਹੁਣ ਮੰਨ ਲਓ ਦਰਬਾਰ ਸਾਹਿਬ ਲਾਗੇ ਵੀ ਕਿੰਨੀ ਥਾਂ ਉਹਨਾਂ ਨੇ ਉੱਦਾਂ ਹੀ ਛੱਡੀ ਹੋਈ ਉਹ ਲੋਕਾਂ ਵਾਸਤੇ ਕਿ ਚੱਲ ਘੁੰਮਣ ਫਿਰਨ।
ਹਾਂ, ਉਹੀ ਆ, ਉੱਥੇ ਜੇ ਹੁਣ ਆਪਣਾ ਕਲਚਰ ਪ੍ਰਮੋਟ ਕਰਨ, ਚੱਜ ਦੀਆਂ ਚੀਜ਼ਾਂ ਲਾਉਣ, ਹਾਂ, ਮਿਊਜ਼ੀਅਮ ਬਣਾ ਦੇਣ ਜਿਵੇਂ।
ਹੁਣ ਉੱਥੇ ਕੋਈ ਚੱਜ ਦੀ, ਹਾਂ, ਚੱਜ ਦੀ ਚੀਜ਼ ਮਿਊਜ਼ੀਅਮ ਹੀ ਬਣਾ ਦੇਣ, ਹੋਰ ਨਹੀਂ ਤੇ ਮੈਂ 50 ਰੁਪਏ ਜਾਂ 20 ਰੁਪਏ ਪਰ ਪਰਸਨ ਰੱਖਿਆ ਹੋਵੇ,
ਹਾਂ, ਬਿਲਕੁਲ ਇਵੇਂ ਹੀ ਆ।
ਕਿੰਨਾ ਚੱਲੇ। ਹੁਣ ਜਿੱਦਾਂ ਜਲਿਆਂ ਵਾਲਾ ਬਾਗ, ਉੱਥੇ ਪੈਸੇ ਜਾਣਦੇ ਕਿ ਨਹੀਂ?
ਨਹੀਂ, ਉੱਥੇ ਟਿਕਟ ਨਹੀਂ ਹੈ ਜਾਣ ਦੀ, ਲੇਕਿਨ ਉਹ ਵੀ ਇਹਨਾਂ ਨੇ ਮਤਲਬ ਕੋਈ ਖਾਸ ਨਹੀਂ, ਪੁਰਾਣਾ ਵਧੀਆ ਚੀਜ਼ ਆ, ਚਲੋ ਪੁਰਾਣਾ ਰੱਖਿਆ ਵਾ ਵੀ, ਪਰ ਪ੍ਰਮੋਟ ਨਹੀਂ ਕੀਤਾ ਉਹਨੂੰ।
ਹੂੰ। ਪੁਰਾਣਾ ਪੁਰਾਣਾ ਹੀ ਰੱਖਿਆ ਉਹਨੂੰ, ਨਵਾਂ ਜਨਰੇਸ਼ਨ ਦੇ, ਹਾਂ, ਨਵੀਂ ਜਨਰੇਸ਼ਨ ਦੇ ਥਾਂ ਦਾ ਅਪਡੇਟ ਤਾਂ ਕਰੋ ਉਹਨੂੰ।
ਮਸਲਾ ਇਹ ਹੈ, ਜੇ ਪ੍ਰਮੋਟ ਵੀ ਕੀਤਾ ਉਹਨਾਂ ਨੇ ਮੰਨ ਕੇ ਚੱਲ, ਤਾਂ ਹੁਣ ਉਹ ਦੇਖ ਲੈ ਵੀ ਤੂੰ ਜਿਵੇਂ ਪਿੱਛੇ ਜਿਹੇ ਰੌਲਾ ਚੱਲਿਆ ਸੀ ਆਪਣੇ ਹੈ ਨਾ, ਅਤੇ ਸ਼ਹੀਦ ਊਧਮ ਸਿੰਘ ਦਾ, ਉਹਨਾਂ ਨੇ ਜਿਹੜਾ ਬੁੱਤ ਆ ਉਹ ਹੀ ਚੇਂਜ ਕਰਤਾ ਹੈ ਨਾ।
ਹੂੰ ਹੂੰ। ਆ ਆ
ਅਤੇ ਫਿਰ ਉਹੀ ਗੱਲ ਆ ਜਾਂਦੀ ਆ, ਰੌਲਾ ਯਾਰ ਸਰਕਾਰਾਂ ਦਾ, ਸਰਕਾਰਾਂ ਚੰਗੀਆਂ ਹੋਣ।
ਪੈਸਾ ਲਾਉਣ ਤੇ ਰਾਜੀ ਨਹੀਂ ਹੈਗੇ ਕਿ ਭੈਣ ਚੋ ਰੁਪਈਆ ਸਾਡਾ ਲੱਗ ਜੇ ਕਿਤੇ।
ਹਾਂ, ਬਿਲਕੁਲ ਇਹੀ ਗੱਲ ਆ, ਖਾਣ ਵਾਲੇ ਆ ਯਾਰ, ਬਸ ਰੌਲਾ ਇਹ ਆ।
ਤੁਸੀਂ ਆਹ ਵੀ ਤਾਂ ਸੋਚੋ ਕਿ ਚਲੋ ਰੁਪਈਆ ਤੁਸੀਂ ਲਾਓਗੇ, ਤੁਹਾਨੂੰ ਆਉਣੇ ਵੀ ਆ ਤੇ ਗਾਂਹ ਤੁਹਾਡਾ ਸ਼ਹਿਰ ਸੋਹਣਾ ਹੋਊ।
ਹਾਂ, ਬਿਲਕੁਲ ਇਵੇਂ ਹੀ ਆ, ਸਾਫ ਸੁਥਰਾ ਵੀ ਹੁੰਦਾ।
ਜੇ ਤੁਸੀਂ 100 ਰੁਪਈਏ ਲਾ ਤੇ ਤੁਹਾਨੂੰ ਕੀ ਪਤਾ ਕਿੰਨੇ ਸਾਰੀ ਜ਼ਿੰਦਗੀ ਦੀ ਕਮਾਈ ਹੋ ਜਾਂਦੀ, ਜਿੰਨੀ ਗਾਂਹ ਸਰਕਾਰ ਬਦਲੇਗੀ ਉਹਨਾਂ ਦੀ ਕਮਾਈ ਆ ਜਾਂਦੀ ਹੈ।
ਬਿਲਕੁਲ।
ਤੇ ਨਾਲੇ ਸ਼ਹਿਰ ਸੋਹਣਾ ਹੋਊ। ਹੁਣ ਆ ਵੇਖੋ, ਭਾਵੇਂ ਪ੍ਰਾਈਵੇਟ ਆ ਭਾਵੇਂ ਸਰਕਾਰੀ ਆ, ਚੀਜ਼ ਤਾਂ ਅਗਲਿਆਂ ਨੇ ਬਣਾਈ ਆ ਨਾ।
ਬਣਾਈ ਆ। ਨਾਲੇ ਬਾਕੀ ਯਾਰ ਹੁਣ ਦੇਖ, ਸਰਕਾਰ ਨੇ ਬਣਾ ਤੀ ਜਗ੍ਹਾ।
ਹੁਣ ਇਹਨਾਂ ਨੇ ਇੱਥੇ ਆਹ ਨਹੀਂ ਸੋਚਿਆ ਕਿ ਇੱਥੇ ਟੂਰਿਸਟ ਹੈਗਾ ਜਾਂ ਸ਼ਹਿਰ ਕੋਈ ਲਾਗੇ ਇਲਾਕਾ ਨਹੀਂ ਹੈਗਾ, ਕੁਝ ਨਹੀਂ ਹੈਗਾ ਇੱਥੇ ਲਾਗੇ, ਤੇ ਫਿਰ ਵੀ ਲੋਕੀ ਮੇਰੇ ਹਿਸਾਬ ਨਾਲ ਕਿੰਨੀ ਕਿੰਨੀ ਦੂਰੋਂ ਆ ਕੇ ਇੱਥੇ ਘੁੰਮਦੇ ਆ।
ਹਾਂ, ਨਾਲੇ ਬਾਕੀ ਫਿਰ ਦੇਖ ਮੇਨ ਚੀਜ਼ ਉਹੀ ਆ ਜਾਂਦੀ ਆ, ਜੇ ਹੁਣ ਇਹਨਾਂ ਨੇ ਜਗ੍ਹਾ ਬਣਾਈ ਆ, ਹੁਣ ਇਹ ਦੁਕਾਨਾਂ ਲਾਈਆਂ ਅਗਲਿਆਂ ਨੇ, ਇਹ ਰੈਂਟ ਦਿੰਦੇ ਹੋਣਗੇ ਹਨਾ, ਤੇ ਫਿਰ ਉਹਨੂੰ ਬੰਦਾ ਹੋਰ ਸੁਧਾਰ ਕਰੀ ਜਾਂਦਾ, ਹੋਰ ਚੰਗੀਆਂ ਚੀਜ਼ਾਂ ਬਣਾਈ ਜਾਂਦਾ,
ਹੂੰ। ਹਾਂ, ਇਹ ਰੈਂਟ ਲਾਜ਼ਮ। ਪੈਸਾ ਚਾਰ ਲਾਓ ਤੇ ਪੈਸਾ ਬਚਦਾ ਵੀ ਆ।
ਬਚਦਾ ਵੀ ਆ।
ਪੈਸੇ।
ਬਾਕੀ ਮੇਨ ਚੀਜ਼ ਆ ਯਾਰ ਦੇਖ ਕਿ ਬੰਦੇ ਭਾਈ ਜਿਹੜੀਆਂ ਨਿੱਜੀ ਜ਼ਿੰਦਗੀ ਦੇ ਵਿੱਚੋਂ ਨਿਕਲ ਕੇ, ਕੰਮਾਂ ਕਾਰਾਂ ਚੋਂ ਨਿਕਲ ਕੇ ਇਹੋ ਜਿਹੀਆਂ ਜਗ੍ਹਾਵਾਂ 'ਤੇ ਆਉਂਦੇ ਆ ਹੈ ਨਾ, ਵਿਚਰਦੇ ਆ, ਥੋੜ੍ਹਾ ਟਾਈਮ ਮਿਲਦਾ ਫੈਮਿਲੀ ਨਾਲ, ਬੰਦਾ ਨਿਕਲਦਾ ਬਾਹਰ।
ਹੂੰ। ਹੂੰ। ਆਹੋ। ਥੋੜ੍ਹੀ।
ਚੱਲ ਆਪਣੇ ਹੁਣ ਬਾਹਲੀ ਵੱਡੀ ਤਾਂ ਕੀ ਆ ਵੀ ਚਲੋ ਆਪਣੇ ਕੋਈ ਸਮੁੰਦਰ ਤਾਂ ਹੈ ਨਹੀਂ ਪੰਜਾਬ 'ਚ।
ਹੂੰ।
ਜੇ ਹੁਣ ਆਪਾਂ ਗੱਲ ਕਰਦੇ ਸੀ ਉਦੋਂ ਛੱਪੜ ਦੀ ਹੋਈ, ਵੀ ਜਿਹੜੇ ਛੱਪੜ ਹੀ ਆ ਜਿਹੜੇ, ਉਹਨਾਂ ਨੂੰ ਚੰਗੇ ਬਣਾ ਦੇਣ ਹੈ ਨਾ, ਉਹਨਾਂ ਦੇ ਉਹਨਾਂ ਜਿਹੜੇ ਛੱਪੜ।
ਹਾਂ। ਆਹੋ। ਪੈ ਬ੍ਰਿਜ ਹੀ ਬਣਾ ਦਿਓ, ਆਸੇ ਪਾਸੇ ਛੱਪੜ ਹੀ ਰਹਿਣ ਦਿਓ, ਕਮਲ ਖਿਲਿਆ ਰਹਿਣ ਦਿਓ, ਵਿੱਚ ਬ੍ਰਿਜ ਹੀ ਬਣਾ ਦਿਓ ਐ ਗੋਲ ਘੁੰਮ, ਇਹ ਜਿੱਦਾਂ ਬਣਿਆ ਬ੍ਰਿਜ।
ਹਾਂ ਹਾਂ, ਮਤਲਬ ਕਿ ਰਨਵੇ ਬਣਾ ਦਿਓ, ਵਾਕਵੇ ਬਣਾ ਦਿਓ ਤੁਸੀਂ, ਸਹੀ ਹੈ।
ਹਾਂ। ਹਾਂ।
ਅਤੇ ਜਿਹੜੇ ਹੁਣ ਖੇਡਣ ਵਾਲੇ ਮਤਲਬ ਕਿ ਗਰਾਊਂਡ ਆ ਖੇਡਣ ਨਾਲ ਰਿਲੇਟਡ, ਉਹ ਬਣਾ ਦਿਓ ਤੁਸੀਂ ਹੈ ਨਾ।
ਹੂੰ। ਆ ਮਾੜੇ ਮੋਟੇ ਸਾਈਡ ਤੇ ਇੱਕ ਉਹੀ ਆ ਕਿ ਮਤਲਬ ਕਿ
ਬਿਲਕੁਲ। ਹੁਣ ਆਹ ਚੀਜ਼ਾਂ ਯਾਰ ਇਹ ਹੋਣਗੀਆਂ ਨਹੀਂ ਆਪਣੇ ਕਿਤੇ, ਇਹ ਹੁਣ ਇੱਥੇ ਮੰਨ ਕੇ ਚੱਲ ਆਪ ਇੱਥੇ ਇੰਨੀ ਗਰਮੀ ਪੈਂਦੀ ਆ ਅਤੇ ਹੋ ਜਾਣਗੀਆਂ, ਸਾਰਾ ਕੁਛ ਹੁੰਦਾ ਆਪਣੇ ਤੇ।
20 20 ਇਹ ਵਾਧੂ। ਹਾਂ ਯਾਰ, ਬੜੇ ਆ ਖਜੂਰਾਂ ਤੇ ਲਾਉਂਦੇ ਨਾ, ਕਲੋਨੀ ਕੱਟਦੇ ਆ ਉੱਥੇ, ਖਜੂਰਾਂ ਦੇ ਪੇੜ ਹੀ ਅੱਜ ਕੱਲ੍ਹ ਲੱਗਦੇ ਆ।
ਹਾਂ, ਉਹੀ ਹੈ ਨਾ।
ਹੁਣ ਇਹਨਾਂ ਨੇ ਬੜਾ ਦਿਮਾਗ ਲਾਇਆ, ਤੁਰਨਾ ਫ੍ਰੀ ਆ।
ਹਾਂ, ਤੁਰਨਾ ਫਰੀ ਆ।
ਤੁਰਨਾ ਫ੍ਰੀ ਆ ਤਾਂ ਤੁਰ ਕੇ ਬੰਦੇ ਨੂੰ ਪਾਣੀ ਦੀ ਵੀ ਨਾ ਪਿਆਸ ਲੱਗੂਗੀ ਨਾ, ਉਹ ਦੁਕਾਨ ਤੋਂ ਪੈਸੇ ਲਓ, ਉਹਦੇ ਚੋਂ ਹੀ ਉਹਦੇ ਵਿੱਚੋਂ ਹੀ ਬੰਦੇ ਦੇ ਤੁਰਨ ਦਾ ਵੀ ਟੈਕਸ ਨਿਕਲ ਜਾਂਦਾ।
ਹਾਂ ਬਿਲਕੁਲ। ਹਾਂ, ਮਤਲਬ ਬਿਲਕੁਲ ਬਿਲਕੁਲ। ਨਹੀਂ, ਹੁਣ ਉਹੀ ਗੱਲ ਕਰਦੇ ਸੀ ਆਪਾਂ ਵੀ ਦੇਖ ਤੂੰ ਹੁਣ ਜਵਾਕਾਂ 'ਤੇ ਦੇਖ, ਹੁਣ ਆਪਾਂ ਦੇਖ ਆਪਾਂ ਕਹਿ ਦਿੰਦੇ ਯਾਰ ਜਵਾਕ ਗਲਤ ਪਾਸੇ ਲੱਗ ਗਏ, ਗਲਤ ਚੀਜ਼ਾਂ ਦੇਖੀ ਜਾਂਦੇ ਆ ਮੋਬਾਇਲਾਂ 'ਤੇ।
ਹੁਣ ਇਹ ਤਾਂ ਹਾਂ। ਹਾਂ। ਹੂੰ। ਹੂੰ।
ਹੁਣ ਤੂੰ ਇਹ ਜਵਾਕ ਦੇਖ, ਇੱਥੇ ਖੇਡੀ ਜਾਂਦੇ ਆ ਵਧੀਆ, ਕੋਈ ਧਿਆਨ ਹੀ ਨਹੀਂ ਮੋਬਾਇਲਾਂ 'ਚ।
ਹੁਣ ਇਹਨਾਂ ਨੇ ਅਗਲੇ ਫਰਾਈਡੇ ਫੇਰ ਕਹਿਣਾ ਕਿ ਡੈਡੀ ਸਾਨੂੰ ਉੱਥੇ ਲੈ ਕੇ ਚੱਲ।
ਹਾਂ, ਵੀ ਫੋਨਾਂ 'ਚ ਧਿਆਨ ਹੀ ਹੈ ਨਹੀਂ, ਦੇਖ ਲਾ ਵੀ ਬੰਦਿਆਂ ਦਾ ਜਮਾਂ ਹੀ ਬਿਲਕੁਲ ਜਵਾਕਾਂ ਦਾ ਹੈ ਨਾ, ਖੇਡਣ 'ਤੇ ਲੱਗੇ ਆ।
ਹਾਂ। ਗੇਮਾਂ ਨੇ ਨਵੇਂ ਸਾਈਕਲ ਭੈਣ ਉਹ ਵੇ ਰੇਹੜੀਆਂ।
ਬਿਲਕੁਲ ਬਿਲਕੁਲ ਬਿਲਕੁਲ, ਉਹੀ ਆ ਕਿ ਉਹੀ ਆ ਨਾ, ਫਿਰ ਖੇਡਾਂ ਨਹੀਂ ਧਿਆਨ ਤਾਂ ਜਵਾਕ ਦਾ ਯਾਰ ਫੇਰ ਹੀ ਜਾਊ ਜੇ ਤੁਸੀਂ ਫੋਨਾਂ ਨੀਓ ਹਟਾ ਕੇ ਜਵਾਕਾਂ ਦਾ ਧਿਆਨ ਉੱਧਰ ਲਾਓਗੇ।
ਹੂੰ। ਆਹੋ, ਕਿਤੇ ਘਰੋਂ ਬਾਹਰ ਕੱਢੋਗੇ। ਆਹੋ।
ਹਾਂ ਹਾਂ, ਹੁਣ ਉਹ ਦੇਖ ਗਰਾਊਂਡ ਆ ਹੈ ਨਾ ਅਤੇ
ਉਹ ਲੋਕ ਗਰਾਊਂਡ ਵੀ ਚੱਲ ਪਈ। ਇੰਨੀ ਵੱਡੀ ਵੀ ਨਹੀਂ ਹੈਗੀ, ਮਸਾਂ ਕਿਤੇ ਲੰਬੀ ਹੋਣੀ ਕਿਤੇ 10 12 10 ਕਿ 15 ਫੁੱਟ ਲੰਮੀ ਆ ਤੇ ਚੌੜੀ ਉਹੀ 20 ਫੁੱਟ ਲਾ ਕੀ।
ਹਾਂ, ਮੰਨ ਕੇ ਚੱਲ ਜੇ ਆਪਣੇ ਹਿਸਾਬ ਨਾਲ ਲਾਈਏ ਵੀ ਜੇ ਕਨਾਲ ਜਗ੍ਹਾ ਵੀ ਬਗਲ ਦੇਣਗੇ ਤਾਂ।
ਆ ਉਹੀ ਜੇ ਇੰਨੀ ਚ ਤੁਹਾਡੇ ਪਿੰਡ ਦੁਕਾਨ ਹੀ ਹੁੰਦੀ ਇੱਕ।
ਬਿਲਕੁਲ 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 ਬਿਲਕੁਲ।
ਆਹੋ, ਤਾਂ ਉਨੀ ਥਾਂ ਤੁਸੀਂ ਚਾਰ ਏਦਾਂ ਜਾਲੀ ਲਾ ਲਓ, ਇਹਨਾਂ ਨੇ ਕਿਹੜਾ ਚਾਰ ਦੀਵਾਰੀ ਕੀਤੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਆ ਮਸਾਂ ਕਿਤੇ 10,000 ਹੀ ਖਰਚਾ ਆਇਆ ਨਾ, 10 12 ਹਜ਼ਾਰ ਕੀ ਜਾਲੀ ਲਾ ਦੋ ਬਸ ਲਾ।
ਹਾਂ, ਨਾਲੇ ਯਾਰ ਤੂੰ ਇਹ ਵੀ ਦੇਖ ਨਾ ਯਾਰ, ਵੱਡੀ ਗੱਲ ਇਹ ਆ ਕਿ ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਵਾਕਾਂ ਨੂੰ ਸਿੱਧੇ ਪਾਸੇ ਲਾਉਂਦਾ, ਨਾਲੇ ਫੈਮਲੀਆਂ ਟਾਈਮ ਕੱਢਦੀਆਂ ਹੈ ਨਾ, ਅਤੇ ਸਾਰਾ ਕੁਛ ਹੀ ਬਚਿਆ ਪਿਆ ਹੈ ਨਾ।
ਕਿਉਂ ਨਹੀਂ ਲੋਕੀ ਆਣਗੇ ਖੇਡਣ? ਹੂੰ। ਹੂੰ। ਆਹੋ, ਆਪਣੇ ਨਹੀਂ ਹੈਗਾ, ਹੋ ਵੀ ਨਹੀਂ ਸਕਦਾ ਯਾਰ, ਪਤਾ ਨਹੀਂ ਕਿਉਂ।
ਵੀ। ਹਾਂ, ਉਹੀ ਆ ਨਾ ਵੀ ਗਰਾਊਂਡਾਂ 'ਚ ਯਾਰ ਖਿੱਚ ਐਟੋਮੈਟਿਕ ਹੀ ਜਵਾਕਾਂ ਦੀ ਬਣਦੀ ਆ ਨਾ, ਜਦੋਂ ਜਦੋਂ ਆਪਾਂ ਜਵਾਕਾਂ ਨੂੰ ਚੰਗੀਆਂ ਚੀਜ਼ਾਂ ਦੇਣੀਆਂ, ਸੋਹਣੀਆਂ ਚੀਜ਼ਾਂ ਦੇਣੀਆਂ, ਹਨਾ।
ਹਾਂ, ਜਦੋਂ ਚੱਜ ਦੀ ਗਰਾਊਂਡ ਬਣੀ ਹੋਵੇ, ਭਾਵੇਂ ਅਗਲਾ ਉੱਥੇ ਜਾ ਕੇ ਖੇਡੇ ਨਾ ਨਾ ਤਾਂ ਬੈਠਾ ਵੀ ਰਵੇ, ਫਿਰ ਵੀ ਚੱਲ ਮਾੜੇ ਕੰਮਾਂ ਤੋਂ ਤਾਂ ਦੂਰ ਹੀ ਆ ਨਾ ਬੰਦਾ।
ਹਾਂ ਬਿਲਕੁਲ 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 ਬਿਲਕੁਲ, ਉਹੀ ਆ ਯਾਰ ਮੇਨ ਚੀਜ਼ ਆ। ਦੇਖ ਯਾਰ, ਹੁਣ ਅੱਜ ਕੱਲ੍ਹ ਜਵਾਕ ਸਿੱਖਦੇ ਕਿੱਥੋਂ? ਫੋਨਾਂ ਤੋਂ, ਹਨਾ। ਤੇ ਮਾਂ ਪਿਓ ਕੋਲੇ ਵੀ ਮੰਨ ਕੇ ਚੱਲ ਵੀ ਤੂੰ ਟਾਈਮ ਨਹੀਂ ਹੈਗਾ ਜਵਾਕਾਂ ਵਾਸਤੇ, ਤੇ ਜਦੋਂ ਹੁਣ ਮਾਂ ਪਿਓ ਕੋਲੇ ਟਾਈਮ ਹੈ ਨਹੀਂ ਤਾਂ ਜਵਾਕ ਫੋਨਾਂ 'ਤੇ ਲੱਗਦੇ ਆ, ਤੇ ਫੋਨਾਂ 'ਚੋਂ, ਹਾਂ ਉਹੀ ਆ ਨਾ।
ਹੂੰ ਹਾਂ, ਹੁਣ ਅਰਬੀ ਤੁਰਿਆ ਆ ਰਿਹਾ, ਇਹਦਾ ਬਿਜ਼ਨਸ ਨਹੀਂ ਹੋਊਗਾ ਤੁਹਾਡੇ ਭਾਅ ਨੂੰ।
ਹਾਂ ਯਾਰ, ਕਰੋੜਾਂ ਦੇ ਬਿਜ਼ਨਸ ਅਗਲਿਆਂ ਦੇ, ਜਵਾਕ ਨਾਲ ਫਿਰਦਾ ਦੇਖ ਲਾ ਤੂੰ, ਉਹਨੂੰ ਸਿਖਾਈ ਜਾਂਦਾ ਟਾਇਰਾਂ 'ਤੇ ਕਿਵੇਂ ਤੁਰਨਾ।
ਅਗਲਾ ਟਾਈਮ ਟਾਈਮ ਕੱਢ ਕੇ ਤੇ ਫਿਰ ਆ ਸਾਡੇ ਬਾਪੂ ਨੇ ਨੂੰ ਸਾਈਕਲ ਨਹੀਂ ਸਿਖਾਇਆ, ਐਵੇਂ ਉਹ ਗੁਆਂਢੀਆਂ ਤੋਂ ਸਿੱਖੇ।
ਨਹੀਂ ਨਹੀਂ, ਮੈਂ ਉਹੀ ਗੱਲ ਕਰਦਾ ਵੀ।
ਓਏ ਸਾਡੀ ਨਾ ਜਨਰੇਸ਼ਨ ਹੀ ਕਿਤੇ ਪੁਰਾਣੀ, ਸ਼ੁਰੂ ਤੋਂ ਹੀ ਸਾਡਾ ਮਾਂ ਪਿਓ ਜਿੱਦਾਂ ਜੋ ਵੀ ਆ, ਥੋੜਾ ਹੁਣ ਇਹ ਕਿੱਦਾਂ ਫੜ ਫੜ ਕੇ ਸਿਖਾ ਰਿਹਾ ਹੁਣ।
ਹੂੰ ਹੂੰ ਬਿਲਕੁਲ।
ਆਹ ਪਿੰਡਾਂ 'ਚ ਨਹੀਂ ਹੈਗਾ ਗਾ, ਪਤਾ ਨਹੀਂ ਕਿਉਂ।
ਨਹੀਂ ਚਲੋ ਆਪਣੇ ਹੈ ਵੀ ਹੈਗਾ ਹੁਣ, ਚਲੋ ਸਾਡੇ ਤਾਂ ਹੁਣ ਮੰਨ ਕੇ ਚੱਲ ਵੀ ਆਪਣੇ ਪਿੰਡਾਂ ਦੀ, ਸਾਡੇ ਪਿੰਡਾਂ ਦੀ ਗੱਲ ਕਰੀਏ ਤਾਂ ਬਈ ਫੜ ਫੜ ਸਾਈਕਲ ਸਿਖਾਏ ਆ, ਵੀ ਇੱਦਾਂ ਦੀ ਨਹੀਂ ਗੱਲ ਆਪਾਂ ਚਲੋ ਕਰਦੇ ਵੀ ਸਿਖਾਉਂਦੇ ਵੀ ਆ ਵੀ, ਪਰ ਆਪਾਂ ਹੁਣ ਅੱਜ ਦੇ ਟਾਈਮ ਦੀ ਗੱਲ ਕਰਦੇ ਆ ਵੀ ਜੇ ਹੁਣ ਮੰਨ ਕੇ ਚੱਲ ਵੀ ਕੋਈ, ਹਾਂ ਵੀ ਜੇ ਮੰਨ ਕੇ ਚੱਲ ਵੀ ਉਹੀ ਗੱਲ ਫਿਰ ਆਪਾਂ ਕਰਦੇ ਹਾਂ ਵੀ ਜੇ ਜਵਾਕਾਂ ਨੂੰ ਇਹੋ ਜਿਹੇ ਸਪੋਟ, ਇਹੋ ਜਿਹੇ ਗਰਾਊਂਡ, ਇਹੋ ਜਿਹੀਆਂ ਚੀਜ਼ਾਂ ਦਿੱਤੀਆਂ ਜਾਣ ਤਾਂ ਮੋਬਾਇਲਾਂ 'ਚੋਂ ਨਿਕਲ ਕੇ ਜਵਾਕ ਚੰਗੇ ਪਾਸੇ ਲਾਏ ਜਾ ਸਕਦੇ ਆ, ਹੈ ਨਾ।
ਹੂੰ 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 ਹਾਂ, ਨਹੀਂ ਅੱਜ ਦੇ ਟਾਈਮ 'ਚ ਹੈਗਾ ਗਾ, ਪੜ੍ਹੇ ਲਿਖੇ ਬੰਦੇ ਨੇ ਸਾਰੇ। ਹੂੰ ਤਾਂ ਬਹੁਤ, ਹਾਂ, ਬਹੁਤ ਵਧੀਆ।
ਵੀ ਜਿਹੜਾ ਹੁਣ ਆਪਾਂ ਅੱਜ ਕੱਲ੍ਹ ਰੋਂਦੇ ਹਾਂ ਵੀ ਜਵਾਕ ਗਲਤ ਪਾਸੇ ਪੈ ਗਏ ਜੀ, ਹੈ ਨਾ, ਨਸ਼ਿਆਂ 'ਚ ਪੈ ਗਏ ਜਾਂ ਗਲਤ ਚੀਜ਼ਾਂ ਸਿੱਖਦੇ ਆ।
ਹੂੰ ਹੂੰ ਹੁਣ ਅਸੀਂ ਕਿੰਨਾ ਤੁਰ ਆਏ ਹਾਂ, 1.5 ਕਿਲੋਮੀਟਰ ਹੋਣਾ ਮੇਰੇ ਹਿਸਾਬ ਨਾਲ ਬ੍ਰਿਜ ਜਿੰਨਾ ਆਪਾਂ ਤੁਰ ਆਏ ਤਾਂ ਪਤਾ ਲੱਗਾ।
ਹਾਂ, ਮੰਨ ਕੇ ਚੱਲ ਵੀ ਹੈਗਾ ਯਾਰ ਇਹ 2.5, 3 ਕਿਲੋਮੀਟਰ ਲਾਜ਼ਮ ਆ।
1.5-2 ਕਿਲੋਮੀਟਰ। ਹਾਂ, ਤੇ ਆਪਾਂ 1.5-2 ਤੁਰ ਆਏ ਹਾਂ ਤਾਂ ਪਤਾ ਲੱਗਾ ਕੋਈ ਸਰੀਰ ਨੂੰ, ਕਿਉਂਕਿ ਵੱਖੋ ਵੱਖ ਵੇਖਣ ਨੂੰ ਚੀਜ਼ਾਂ।
ਉਹੀ ਆ ਨਾ ਵੀ। ਬਿਲਕੁਲ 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 ਬਿਲਕੁਲ। ਅਤੇ ਫਿਰ ਉਹੀ ਗੱਲ ਮੇਨ ਆ ਜਾਂਦੀ ਆ ਯਾਰ ਵੀ ਜਦੋਂ ਤੁਸੀਂ ਚੰਗੀਆਂ ਚੀਜ਼ਾਂ ਤੁਸੀਂ ਦਓਗੇ, ਲੋਕਾਂ ਨੂੰ ਦਓਗੇ ਜਾਂ ਮੰਨ ਕੇ ਚੱਲ ਤੁਸੀਂ ਜਵਾਕਾਂ ਨੂੰ ਦਓਗੇ, ਤਾਂ ਐਟੋਮੈਟਿਕ ਖਿੱਚ ਬਣਦੀ ਆ ਨਾ ਬੰਦਿਆਂ ਦੀ, ਚੰਗੀ ਚੀਜ਼ 'ਤੇ ਜਾਣ ਦੀ ਖਿੱਚ ਬਣਦੀ ਆ, ਹੈਂ।
ਹੂੰ ਉਹੀ ਗੱਲ ਬਸ।
ਫਿਰ ਉਹ ਮੰਨ ਕੇ ਚੱਲ ਮਾਹੌਲ ਉਹੋ ਜਿਹਾ ਬਣ ਜਾਂਦਾ, ਸਹੀ ਆ, ਸਾਰੇ ਬੰਦੇ ਆਉਣ ਜਾਣ ਲੱਗ ਜਾਂਦੇ ਆ।
ਹੂੰ ਮੈਨੂੰ ਆ ਇੰਨਾ ਨਹੀਂ ਪਤਾ ਸਰਕਾਰ ਨੇ ਨਹੀਂ ਬਣਾਇਆ ਇੱਧਰ ਦੀ, ਬਣਾਇਆ ਕਿ ਪ੍ਰਾਈਵੇਟ ਬੰਦੇ ਨੇ।
ਨਹੀਂ, ਇਹ ਬਣਾਇਆ ਸਰਕਾਰ ਦਾ, ਜਿੰਨੇ ਵੀ ਬੀਚ ਬਣਦੇ ਆ ਜਾਂ ਮਤਲਬ ਪਬਲਿਕ ਇੱਦਾਂ ਸਪੋਟ ਬਣਦੇ ਆ, ਉਹ ਸਾਰੇ ਸਰਕਾਰ ਦੇ ਅੰਦਰ ਹੀ ਆ ਅਤੇ ਸਰਕਾਰ ਹੀ ਬਣਾਉਂਦੀ ਆ, ਬਣਾਉਂਦੀ ਵੀ ਲੋਕਾਂ ਦੀ ਖਾਤਰ ਹੀ ਆ, ਹੈ ਨਾ।
ਜ਼ਮੀਨ ਸਰ। ਹੂੰ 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 ਟੂਰਿਜ਼ਮ ਵਧਾਉਣ ਵਾਸਤੇ ਆਪਣਾ।
ਟੂਰਿਜ਼ਮ ਵਧਾਉਣ ਵਾਸਤੇ ਲਾ ਲਾ ਤੂੰ ਜਾਂ ਆਪਦੇ ਲੋਕਾਂ ਦੀਆਂ ਸਹੂਲਤਾਂ ਵਾਸਤੇ ਲਾ ਲਾ।
ਹੂੰ
ਹੁਣ ਇੱਥੇ ਟੂਰਿਜ਼ਮ ਦਾ ਤੈਨੂੰ ਕੋਈ ਦੱਸਿਆ ਨਹੀਂ ਹੋਣਾ, ਸਾਰੇ ਲੋਕਲ ਆ, ਸੈਰ ਕਰਨ ਆਏ ਆ।
ਨਾ, ਲੋਕਲ ਹੀ ਸੈਰ ਕਰਨ ਆਏ।
ਮਤਲਬ ਫਿਰ ਵੱਡੀ ਗੱਲ ਉੱਥੇ ਹੀ ਆ ਜਾਂਦੀ ਹੈ ਨਾ ਕਿ ਯਾਰ ਬੰਦਾ ਕੰਮਾਂ ਕਾਰਾਂ 'ਚੋਂ ਨਿਕਲ ਕੇ, ਬੰਦਾ ਫੈਮਲੀਆਂ 'ਚੋਂ ਨਿਕਲ ਕੇ ਬੰਦਾ ਹੈ ਨਾ।
ਅੱਜ ਆਪਣੇ ਤਾਂ ਭੈਣ ਬੰਦਾ ਸੈਰ ਕਰਨ ਨੂੰ ਨਹੀਂ ਜਾ ਸਕਦਾ, ਉਹੀ ਲੁੱਟਾਂ ਖੋਹਾਂ ਦਾ ਡਰ, ਇਸ ਵੇਲੇ ਬੰਦਾ ਨਿਕਲ ਹੀ ਨਹੀਂ ਸਕਦਾ
ਅਤੇ ਯਾਰ ਫਿਰ ਉੱਥੇ ਹੀ ਗੱਲ ਆ ਜਾਂਦੀ ਆ ਰਣਜੀਤ, ਹੁਣ ਉਹ ਵੀ ਹੁਣ ਜਿਹੜਾ ਲੁੱਟਾਂ ਖੋਹਾਂ ਵਾਲੀ ਗੱਲ ਆ, ਉਹ ਵੀ ਸਰਕਾਰ 'ਤੇ ਡਿਪੈਂਡ।
ਕਿ ਸਿਆਣਾ। ਹਾਂ, ਆਹੋ ਹੀ ਆ ਨਾ।
ਤੁਸੀਂ ਰੁਜ਼ਗਾਰ ਦਿਓ ਬੰਦਿਆਂ ਨੂੰ ਚੰਗੇ ਚੰਗੇ, ਹੁਣ ਪੜ੍ਹੇ ਲਿਖੇ ਯਾਰ, ਹੁਣ ਮੰਨ ਕੇ ਹੁਣ ਤੂੰ ਹੀ ਗੱਲ ਆਪਣੇ 'ਤੇ ਲਾ ਲਾ, ਹੁਣ ਚੰਗਾ ਪੜ੍ਹੇ ਲਿਖੇ ਆ, ਘਰਦਿਆਂ ਨੇ ਵਧੀਆ ਪੜ੍ਹਾਇਆ ਲਿਖਾਇਆ ਮਿਹਨਤ ਕਰਕੇ, ਸਹੀ ਆ, ਮਤਲਬ ਦਿਨ ਰਾਤ ਇੱਕ ਕਰਕੇ ਪੜ੍ਹਾਇਆ ਲਿਖਾਇਆ, ਸਹੀ ਆ, ਅਤੇ ਫਿਰ ਜਦੋਂ ਹੁਣ ਉੱਥੇ ਨੌਕਰੀ ਨਹੀਂ ਮਿਲਦੀ, ਫਿਰ ਬੰਦਾ ਬਾਹਰ ਨੂੰ ਭੱਜਦਾ।
ਹੁਣ ਆਹ ਚੀਜ਼ ਬਣੀ ਆ, ਇੱਥੇ ਲੱਖਾਂ ਬੰਦਿਆਂ ਨੇ ਕੰਮ ਕੀਤਾ। ਹੂੰ। ਫਿਰ ਉਹ ਕੰਮ ਕਰ ਰਹੇ। ਹੂੰ।
ਹੁਣ ਜਿਹੜੇ ਬੰਦੇ ਭਾਈ ਜਿਹੜੇ ਹੁਣ ਫਿਰ ਉਹੀ ਗੱਲ ਆ, ਜਿਹੜੇ ਬੰਦੇ ਚਲੋ ਆਪਾਂ ਕਹਿ ਦਿੰਦੇ ਹਾਂ ਵੀ ਗੁੰਜਾਇਸ਼ ਨਹੀਂ ਹੈਗੇ ਵਿਚਾਰੇ, ਜਿਹੜੇ ਨਹੀਂ ਭੇਜ ਸਕਦੇ ਹੈ ਨਾ ਬਾਹਰ, ਫਿਰ ਉਹ ਵਿਚਾਰੇ ਯਾਰ ਉਹੀ ਆ ਨਾ, ਹੁਣ ਲੁੱਟਾਂ ਖੋਹਾਂ 'ਚ ਪੈਂਦੇ ਆ ਹੈ ਨਾ, ਨਸ਼ਾ ਪੱਤਾ ਕਰਦੇ ਆ, ਸਹੀ ਆ।
ਆਹੋ, ਕਿ ਨਾ ਪੜ੍ਹ ਕੇ ਵੀ ਆਪਣੇ ਮੁਲਕ ਦੇ ਕੰਮ ਹੀ ਨਹੀਂ ਆਏ। ਹੂੰ। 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 ਕੀ ਕਰ। ਹਾਂ, ਆਹੋ, ਉਹਨਾਂ ਨੂੰ ਢਿੱਡ ਪਾਲਣਾ ਨਾ ਆਪਣਾ।
ਅਤੇ ਫਿਰ ਉੱਥੇ ਹੀ ਫੇਰ ਗੱਲ ਆ ਜਾਂਦੀ ਆ ਮੋੜ ਤੋੜ ਕੇ, ਜਦੋਂ ਆਪਾਂ ਮੰਨ ਕੇ ਚੱਲ ਯਾਰ ਆਪਾਂ ਜਵਾਕਾਂ ਨੂੰ ਆਪਾਂ ਉਹਨਾਂ ਨੂੰ ਚੰਗੇ ਪਾਸੇ ਲਾਵਾਂਗੇ, ਚੰਗੀਆਂ ਚੀਜ਼ਾਂ ਉਹਨਾਂ ਨੂੰ ਦੇਵਾਂਗੇ, ਸਹੀ ਆ, ਸਰਕਾਰ ਚੰਗੀਆਂ ਚੀਜ਼ਾਂ ਦਊਗੀ ਤਾਂ ਐਟੋਮੈਟਿਕ ਉਹਨਾਂ ਦਾ ਧਿਆਨ ਨਹੀਂ ਜਾਣਾ ਇਹ ਚੀਜ਼ਾਂ 'ਚ, ਸਹੀ ਆ।
ਹੂੰ। ਹਾਂ, ਦਊਗੀ ਤਾਂ ਆਪ ਆ। ਮਾੜੀਆਂ ਚੀਜ਼ਾਂ ਹੁਣ ਬੰਦੇ ਦਾ ਦਿਮਾਗ ਥੋੜ੍ਹਾ ਨਾ ਕਹਿੰਦਾ ਕਿ ਮੈਂ ਨਸ਼ਾ ਕਰਨਾ।
ਉਹੀ ਗੱਲ ਆ ਨਾ ਹੁਣ
ਦੂਜਾ ਕੰਮ ਹੀ ਨਹੀਂ ਰਹਿ ਗਿਆ ਕੋਈ ਤੇ।
ਯਾਰ, ਜਿਹੜੇ ਹੁਣ ਫਿਰ ਉੱਥੇ ਗੱਲ ਆ ਜਾਂਦੀ ਆ, ਹੁਣ ਪਬਲਿਕ ਸਪੋਰਟ ਤੂੰ ਦੇਵੇਂਗਾ ਬੰਦਿਆਂ ਨੂੰ, ਜਦੋਂ ਬੰਦਿਆਂ ਕੋਲੇ ਵਿਹਲਪੁਣਾ ਹੋਵੇ ਹੀ ਨਾ, ਬੰਦਿਆਂ ਨੂੰ ਸਰਕਾਰ ਕੰਮ ਦੇਵੇ, ਥੋੜ੍ਹਾ ਦੇਵੇ, ਚੱਲ ਬਾਹਲਾ ਦੇਵੇ,
ਹਾਂ। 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 ਹਾਂ, ਹੁਣ ਉਹੀ ਗੱਲ ਹੁਣ ਅੱਜ ਬਣੂਗੀ, ਕੋਈ ਚੀਜ਼ ਬਣ ਰਹੀ ਹੈ, ਲੇਬਰ ਲੱਗੂ, ਆਪੇ ਬੇਰੁਜ਼ਗਾਰੀ ਘਟੂਗੀ।
ਬਿਲਕੁਲ ਬੇਰੁਜ਼ਗਾਰੀ ਘਟੂਗੀ।
ਹੁਣ ਇੱਥੇ ਘੱਟ ਤੋਂ ਘੱਟ ਸਾਲ ਇੱਕ ਲੱਗਾ ਹੋਣਾ ਬਣਨ ਤੇ।
ਹਾਂ, ਮਸਾਂ ਸਾਲ ਲੱਗਿਆ ਹੋਣਾ।
ਹਾਂ, ਤੇ ਸਾਲ ਇੱਕ ਲੱਗਾ ਤੇ ਸਾਲ ਇੱਕ ਤਾਂ ਬੰਦੇ ਨੂੰ ਕਮਾਈ ਹੋਈ। ਹੁਣ ਜਿਹੜਾ ਬੰਦਾ ਨੇ ਸਾਲ ਇੱਕ ਕੰਮ ਕੀਤਾ ਹੈ, ਉਹ ਫਿਰ ਵਿਹਲਾ ਕਿੱਦਾਂ ਰਹਿ ਜੂ?
ਕਮਾਈ। ਵਿਹਲਾ ਕਿੱਦਾਂ ਰਹਿ ਜੂ ਫਿਰ ਵਿਹਲਾ ਯਾਰ? ਫਿਰ ਉੱਥੇ ਹੀ ਗੱਲ ਆ ਜਾਂਦੀ ਆ, ਜਦੋਂ ਬੰਦਾ ਵਿਹਲਾ ਨਹੀਂ ਹੈਗਾ ਤੇ ਬੰਦੇ ਦਾ ਦਿਮਾਗ ਖਰਾਬ ਵੀ ਕਿਵੇਂ ਹੋਊ ਨਾ, ਪੁੱਠੇ ਸਿੱਧੇ ਕੰਮਾਂ 'ਚ ਯਾਰ ਲੱਗੂ ਵੀ ਕਿਵੇਂ ਨਾ।
ਹੂੰ। ਹਾਂ, ਬਸ ਜਿਹਨੂੰ ਇੱਕ ਮਿੰਟ ਦਾ ਵੇਲ ਨਹੀਂ। ਹੁਣ ਆਪਾਂ ਵੀ ਲਾ ਲਓ, ਅਸੀਂ ਇੱਥੇ ਕੰਮ ਕਰ ਰਹੇ ਹਾਂ, ਸਾਨੂੰ ਨਹੀਂ ਵੇਲ ਹੈਗਾ, ਬਸ ਦਿਮਾਗ 'ਚ ਕੰਮ ਹੀ ਆ।
ਆ ਉਹੀ ਆ ਨਾ, ਕੰਮ ਵੀ ਆ, ਬਾਕੀ ਇਹ ਵੀ ਆ ਰਣਜੀਤ, ਹੁਣ ਆਪਣੇ ਕੋਲੇ ਚਾਰਾ ਟਾਈਮ ਸੀ, ਸਹੀ ਆ, ਫਿਰ ਉਹੀ ਗੱਲ ਆ, ਜੇ ਚੀਜ਼ ਬਣੀ ਵੀ ਸੀ ਆਪਾਂ ਨੂੰ ਖਿੱਚ ਕੇ ਲੈ ਆਈ
ਹੂੰ। ਹਾਂ,
ਹਨਾ, ਨਹੀਂ ਤਾਂ ਆਪਾਂ ਵੀ ਉੱਥੇ ਲੰਮੇ ਪਏ ਰਹਿੰਦੇ ਫੋਨ ਚਲਾਉਂਦੇ, ਸਹੀ ਆ।
ਬਸ ਰੂਮ 'ਚ ਆ ਉਹੀ ਅਗਲਿਆਂ ਨੇ ਬਣਾਈ ਇਹ ਚੀਜ਼, ਆਓ ਘਰੋਂ ਬਾਹਰ ਨਿਕਲੋ ਤਾਂ ਪੈਰ ਤੁਰੋ,
ਤੇ ਉਹੀ ਗੱਲ ਆ ਕਿ ਕੋਈ ਚੀਜ਼ ਤੁਹਾਨੂੰ ਖਿੱਚਦੀ ਆ ਵੀ ਆ ਜਾ ਭਾਈ, ਤੇ ਚੱਜ ਦੀ ਚੀਜ਼ ਆ ਤੇ ਵੀ ਆ ਜਾ ਭਾਈ ਤੇ ਤੂੰ ਘੁੰਮ ਦੇਖ ਆ ਕੇ।
ਚੱਜ ਦੀ ਚੀਜ਼ ਹੋਵੇ ਖਿੱਚਦੀ। ਹਾਂ, ਤੁਰਨਾ ਹੀ ਆ ਬਸ।
ਹਾਂ, ਤੇ ਹੁਣ ਤੂੰ ਐ ਮੰਨ ਕੇ ਉਹੀ ਫੇਰ ਆਪਾਂ ਹੁਣ ਗੱਲ ਕਰੀ ਜਾਂਦੇ ਸੀ, ਆਪਾਂ ਘੱਟੋ ਘੱਟ ਮੈਨੂੰ ਲੱਗਦਾ 3-4 ਕਿਲੋਮੀਟਰ ਤੁਰ ਪਏ ਨਾ ਕੁਛ ਪਤਾ ਲੱਗ
ਹਾਂ, ਤੇ ਨਾ ਪਤਾ ਲੱਗਾ ਕੁਝ। ਹੁਣ ਜਾਂਦਾ ਮੁੜਦਾ ਮੁੜਦਾ ਨੂੰ 10 ਵੱਜ ਜਾਣੇ ਆਰਾਮ ਨਾਲ।
10 ਵੱਜ ਜਾਣੇ ਆ। ਫਿਰ ਤੂੰ ਐ ਮੰਨ ਕੇ ਚੱਲ, ਨਾ ਤਾਂ ਤੇਰੇ ਸਰੀਰ ਦੀ ਵਰਜਿਸ਼ ਹੋਊਗੀ, ਨਾ ਇਹ ਹੋਊਗੀ ਥਕਾਵਟ।
ਹਾਂ, ਉਹੀ। ਹਾਂ,
ਫਿਰ ਉੱਥੇ ਗੱਲ ਆ ਜਾਂਦੀ ਆ, ਹੁਣ ਆਪਾਂ ਜਿਵੇਂ ਹੁਣ ਗੱਲ ਕਰਦੇ ਸੀ, ਨਸ਼ੇ 'ਚ ਬੰਦਾ ਪੈਂਦਾ, ਟੈਨਸ਼ਨਾਂ ਇਹ ਵੋ ਲੈ ਕੇ ਬੰਦਾ ਨਸ਼ੇ 'ਚ ਪੈਂਦਾ।
ਨੀਂਦ ਵਧੀਆ। ਹੂੰ।
ਹੁਣ ਜਦੋਂ ਮੰਨ ਕੇ ਚੱਲ ਉਹ ਚੀਜ਼ਾਂ ਆਪਣੇ 'ਚੋਂ ਖਤਮ ਹੀ ਹੋ ਗਈਆਂ, ਸਮਝਿਆ, ਥਕਾਵਟ ਹੋ ਗਈ ਸਰੀਰ ਨੂੰ, ਸਹੀ ਆ।
ਆਹੋ। ਹੂੰ।
ਨਸ਼ਾ ਕਿਉਂ ਕਰਦਾ? ਬੰਦੇ ਦਾ ਦਿਮਾਗ ਆ ਜਿਹੜਾ ਮਤਲਬ ਕਿ ਟੈਨਸ਼ਨਾਂ ਲੈ ਜਾਣ, ਸਹੀ ਆ।
ਆ ਵਿਹਲਾ। ਹਾਂ,
ਹੁਣ ਆਪਾਂ ਮੰਨ ਕੇ ਚੱਲ ਕੰਮਾਂ ਕਾਰਾਂ ਤੋਂ ਆਏ ਆ, ਆਪਾਂ ਘੁੰਮਣ ਫਿਰਨ ਆ ਗਏ ਇੱਥੇ, ਥਕਾਵਟ ਹੋ ਗਈ ਸਰੀਰ ਨੂੰ,
ਹੁਣ ਜਾਂਦਾ ਬੰਦਾ ਸੋ ਜੂ।
ਬਸ ਦਿਮਾਗ,
ਹਾਂ, ਜਾਣ ਸਾਰ ਮੰਨ ਕੇ ਚੱਲ ਵੀ ਆਪਣੇ ਕੋਲੇ ਕੋਈ ਹੋਰ ਕੰਮ ਨਹੀਂ ਰਹਿਣਾ।
ਹੁਣ ਦਿਮਾਗ 'ਚ ਕੋਈ ਗੱਲ ਨਹੀਂ, ਸੋ ਜਾਓ।
ਸਹੀ ਆ। ਹਾਂ, ਮਤਲਬ ਦਿਮਾਗ ਚੱਲਣਾ ਹੀ ਹਟ ਜੂ ਵੀ ਜਦੋਂ ਥਕਾਵਟ ਹੀ ਹੋ ਗਈ ਜਦੋਂ ਬੰਦੇ ਨੂੰ, ਜਦੋਂ ਨੀਂਦ ਹੀ ਆ ਗਈ, ਫਿਰ ਉਹ ਤੋਂ ਬਾਅਦ ਦੇ ਵਿੱਚ ਕੀ ਆ ਭਾਈ, ਚਲੋ ਭਾਈ ਸੌਂ ਜਾਓ।
ਹਾਂ, ਉਹੀ ਨੀਂਦ ਹੀ ਆਈ ਨਹੀਂ, ਸੋ ਸੋ ਜਾਓ ਬਸ।
ਸਹੀ ਆ। ਫਿਰ ਬੰਦਾ ਉਹੀ ਆ ਵੀ ਆਰਾਮ ਨਾਲ ਆਪਦਾ ਉੱਠਦਾ। ਹੁਣ ਕੱਲ੍ਹ ਨੂੰ ਜਿਵੇਂ ਇੱਥੇ ਹੁਣ ਲੋਕਾਂ ਨੂੰ ਛੁੱਟੀ ਆ ਫਰਾਈਡੇ ਨੂੰ, ਹਾਂ, ਨੀਂਦ ਪੂਰੀ ਕਰਕੇ ਬੰਦਾ ਫੇਰ ਇੱਥੇ ਕੱਢ ਲੈਂਦਾ ਗੇੜਾ ਜਾਂ ਕਿਸੇ ਪਾਸੇ ਹੋਰ ਗੇੜਾ ਕੱਢ ਲੈਂਦਾ, ਹਨਾ।
ਹਾਂ, ਫੇਰ ਲੋਕਾਂ ਨੇ ਇੱਥੇ ਆਏ ਨਾ ਜਿਹੜੇ ਹੁਣ ਨੇ। ਹਾਂ, ਕੋਈ ਇੰਨੀ ਮਹਿੰਗੀ ਚੀਜ਼ ਵੀ ਨਹੀਂ ਆ। ਹੁਣ ਜਿੱਦਾਂ ਆਪਾਂ ਬੀਚ 'ਤੇ ਜਾਣ ਦੀ ਗੱਲ ਕਰੀਏ, ਹੁਣ ਇੱਧਰ ਦੇ ਹਿਸਾਬ ਨਾਲ ਉਹ 2 ਦਿਨਾਰ, ਮਤਲਬ ਕਿ ਉਹ ਆਪਣੇ ਇੰਡੀਆ ਦਾ ਇੱਧਰ ਦੇ ਹਿਸਾਬ ਨਾਲ 200 ਰੁਪਈਆ ਹੈ 2 ਦਿਨਾਰ,
ਹਾਂ, ਮੰਨ ਕੇ ਚੱਲ 200 ਲਾ ਲਾ।
ਜਾਂ 200 ਹੀ ਲਾ ਲਓ ਇੱਧਰ ਦੇ ਹਿਸਾਬ ਨਾਲ। ਇਹੋ ਕੰਮ ਜੇ ਉਹੀ ਗੱਲ ਆ ਗਈ ਕਿ ਫਿਰ ਇੰਡੀਆ ਖੁੱਲ੍ਹਾ ਹੁੰਦਾ, 100 ਰੁਪਈਆ ਵੀ ਟਿਕਟ ਲਾਓ। ਹੁਣ ਮੰਨ ਲਓ ਹੁਣ ਇੱਥੇ ਬੀਚ ਇੰਡੀਆ 'ਤੇ ਤਾਂ ਹੈ ਨਹੀਂ ਆ, ਉਹੀ ਕੋਈ ਚੱਜ ਦੀ ਕੋਈ ਮਿਊਜ਼ੀਅਮ ਲਾ ਲਓ ਕੋਈ, ਉਹੀ ਜਿੱਦਾਂ ਆਪਣੇ ਪਿੰਡ ਝਾਕੀਆਂ ਝੁਕੀਆਂ ਜਿਹੀਆਂ ਕੱਢਦੇ ਨੇ, ਜਿੱਦਾਂ ਕੋਈ ਆ ਕਾਲਜਾਂ ਦੇ ਬੰਦੇ,
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਵੀ ਕੁਛ ਵੀ ਲਾ ਲਓ ਤੁਸੀਂ ਯਾਰ ਹੁਣ। ਬਿਲਕੁਲ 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 ਬਿਲਕੁਲ।
ਨਾਲ ਚਾਰ ਪੈਸੇ ਉਹਨਾਂ ਦੇ ਬਣਨ।
ਫਿਰ ਹੁਣ ਫਿਰ ਉੱਥੇ ਹੀ ਗੱਲ ਆ ਜਾਂਦੀ ਆ। ਦੇਖ ਰਣਜੀਤ ਯਾਰ, ਚੀਜ਼ਾਂ ਬਣਾਈਆਂ ਇਹਨਾਂ ਨੇ, ਸੋਹਣੀਆਂ ਬਣਾਈਆਂ, ਹਨਾ, ਨਾਲ ਨਾਲ ਆਪਦੀ ਵਿਰਾਸਤ ਨੂੰ ਵੀ ਇਹ ਅੱਗੇ ਲਈ ਜਾਂਦੇ ਆ, ਹਨਾ, ਜਿਹੜੀ ਇਹਨਾਂ ਦੀ ਵਿਰਾਸਤ ਆ ਉਹਨੂੰ ਵੀ ਦਿਖਾਈ ਜਾਂਦੇ ਆ।
ਬਹੁਤ ਵਧੀਆ ਜੀ। ਹਾਂ ਹਾਂ, ਦਿਖਾ ਸਲੀਕਾ।
ਸਹੀ ਆ।
ਹੁਣ ਵੇਖ ਲਓ ਇੱਥੇ ਕਿੰਨੇ ਕੋਈ ਕਚਰਾ, ਕੋਈ ਮਿੱਟੀ ਘੱਟਾ ਕੁਝ ਵੀ ਨਹੀਂ ਆ, ਮੈਟ ਤੇ ਵੀ ਨਹੀਂ ਮਿੱਟੀ ਹੈਗੀ।
ਅਤੇ ਹਾਂ, ਕੁਛ ਵੀ ਨਹੀਂ ਵੀ। ਹਾਂ, ਫਿਰ ਉਹ ਦੇਖ ਜ਼ਿੰਦਗੀ ਜਿਹੜੀ ਜਿਉਣ ਦੇ ਢੰਗ ਆ ਅਤੇ ਇੱਥੋਂ ਹੀ ਸਿੱਖਦਾ ਨਾ ਜਵਾਕ ਯਾਰ, ਹੈ ਨਾ, ਇੱਥੋਂ ਹੀ ਚੀਜ਼ਾਂ ਸਿੱਖਦਾ ਨਾ ਕਿ ਜਦੋਂ ਬੰਦਾ ਪਬਲਿਕ ਸਪੋਟ 'ਤੇ ਲੈ ਕੇ ਜਾਂਦਾ ਬੰਦਿਆਂ ਨੂੰ ਕਿ ਕਿਵੇਂ ਰਹਿੰਦਾ।
ਬਸ ਜਾਂ ਉਹ ਜਦੋਂ ਨੂੰ ਕਿ ਰੋਡ ਤੇ ਕਚਰਾ ਵਿਖਿਆ ਹੀ ਨਹੀਂ ਤੇ ਉਹ ਆਪ ਕਿੱਦਾਂ ਸੁੱਟ ਦੂ।
ਹਾਂ, ਕਿਵੇਂ ਰਹਿੰਦਾ ਏ, ਫਿਰ ਜਵਾਕ ਸਿੱਖਦੇ ਆ, ਕੋਈ ਬੰਦਾ ਕਿੱਥੇ ਸਿੱਟਦਾ ਉੱਥੇ ਇਹ ਸਿੱਟਦੇ ਆ, ਹੈ ਨਾ।
ਹੂੰ ਹੂੰ ਹਾਂ,
ਫਿਰ ਜਵਾਕ ਫਿਰ ਉਹੀ ਆ ਨਾ ਫਿਰ ਰੌਲਾ ਅਤੇ ਸਾਰਾ ਉੱਥੋਂ ਹੀ ਸਿੱਖਦੇ ਆ, ਬਹਿਣਾ, ਖਲੋਣਾ, ਤੁਰਨਾ ਫਿਰਨਾ, ਭੱਜਣਾ ਨੱਠਣਾ, ਖੇਡਣਾ, ਹੈ ਨਾ।
ਬਹਿਣਾ ਖਲੋਣਾ, ਨਾਲੇ ਸਰੀਰ ਸੈੱਟ ਜਵਾਕਾਂ ਦਾ।
ਜਿਵੇਂ ਹੁਣ ਆਪਾਂ ਉੱਥੇ ਦੇਖੀ ਜਾਂਦੇ ਸੀ ਗਰਾਊਂਡ ਬਣਿਆ ਵਾ।
ਹੁਣ ਆਪਣੇ ਹੁਣ ਅੱਜ ਕੱਲ੍ਹ ਉੱਥੇ ਆ ਉਹ ਸਿਸਟਮ ਹੋ ਗਿਆ ਕਿ 10 ਸਾਲ ਦੇ ਜਵਾਕ ਨੂੰ ਐਨਕ ਲੱਗ ਚੁੱਕੀ ਹੈ,
ਹਾਂ ਬਿਲਕੁਲ, ਇਹ ਵੀ ਆ।
5 ਦੇ, 6 ਦੇ, 10 ਦੇ ਲੱਗ ਚੁੱਕੀ ਹੈ।
ਬਿਲਕੁਲ।
ਤੇ ਹੁਣ ਉਹ ਕੰਮ ਇੱਥੇ ਉੱਥੇ ਆ ਚੀਜ਼ ਹੋਵੇ ਆਪਣੇ, ਯਾਰ ਸਿੱਧੀ ਗੱਲ, ਟੂਰਿਜ਼ਮ ਖਤਮ ਸਾਡੇ ਪੰਜਾਬ 'ਚ ਨਹੀਂ ਹੈਗਾ।
ਬਾਈ ਟੂਰਿਜ਼ਮ ਫਿਰ ਉਹੀ ਗੱਲ ਆ, ਆਪਣੇ ਕੋਲੇ ਲੋਕਾਂ ਕੋਲੇ ਜ਼ਮੀਨਾਂ ਬਹੁਤ ਆ ਭਾਈ, ਜਗ੍ਹਾਵਾਂ ਬਹੁਤ ਆ, ਫਿਰ ਕੋਈ ਪਾਣੀ ਦੀ ਕਮੀ ਨਹੀਂ ਹੈਗੀ।
ਹਾਂ, ਹੂੰ ਆਹ ਮੈਂ ਆਹੋ ਆਹੋ ਯਾਰ, ਦੋ ਮੈਂ ਬਹੁਤ ਕੰਮ ਹੋ ਸਕਦਾ ਇੱਦਾਂ ਹੀ, ਟੋਆ ਪੁੱਟ ਕੇ ਲਾਓ, ਲੋਕੀ ਮੱਛੀ ਪਾਲਣ ਕਰਦੇ ਨੇ, ਆਸੇ ਪਾਸੇ ਪਾਰਕ ਹੀ ਬਣਾ ਦਿਓ, ਨਾਲ ਮੱਛੀ ਦੀ ਮੱਛੀ ਬਚੀ ਤੁਹਾਨੂੰ।
ਜੇ ਐਡੇ ਐਡੇ ਛੱਪੜ ਬਣਾਏ ਆ ਤਾਂ ਉਹ ਨਹਿਰੀ ਪਾਣੀ ਪਾ ਦੇਣ ਉਹਨਾਂ 'ਚ ਅਤੇ ਬੀਚਾਂ ਬਣ ਸਕਦੀਆਂ ਯਾਰ ਨਾ ਵਧੀਆ। ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂ, ਦੋ ਚਾਰ ਕਿਸ਼ਤੀਆਂ ਛੱਡ ਦਿਉ ਵਿੱਚ ਯਾਰ, ਨਾਲੇ ਜਵਾਕ ਖੇਡੀ ਜਾਣਗੇ, ਝੂਲੇ ਝਾਲੇ ਲਾ ਦਿਉ, ਗਰਾਊਂਡ ਬਣਾ ਦਿਉ ਨਾਲ।
ਹਾਂ, ਹੂੰ ਉਹ ਦਿਮਾਗ ਦੀ ਗੱਲ ਆ।
ਹਾਂ, ਦਿਮਾਗ ਦੀ ਗੱਲ ਆ।
ਆਹੋ,
ਕਿ ਇਹ ਚੀਜ਼ਾਂ ਮੈਨੂੰ ਲੱਗਦਾ ਕਿ ਜੇ ਸਰਕਾਰ ਗੌਰ ਕਰੇ ਇਹ ਚੀਜ਼ਾਂ 'ਤੇ ਤਾਂ ਮੈਨੂੰ ਲੱਗਦਾ ਕਿ ਬਹੁਤ ਸੋਹਣੀਆਂ ਹੋ ਸਕਦੀਆਂ, ਹੈ ਨਾ।
ਕੰਮ ਬਹੁਤ ਵਧੀਆ ਹੋ ਸਕਦਾ।
ਵੀ ਜੇ ਕੋਈ ਉਹ ਵੀ ਚੰਗੇ ਲੀਡਰ ਆ ਜਾਣ ਯਾਰ, ਰੌਲਾ ਚੰਗੇ ਲੀਡਰਾਂ ਦਾ।
ਹਾਂ, ਉਹ ਤਾਂ ਫਿਰ ਸੁਪਨਾ ਹੀ ਆ ਪੰਜਾਬ ਦਾ ਚੰਗਾ ਲੀਡਰ ਦਾ।
ਯਾਰ ਪੰਜਾਬ ਦਾ ਸੁਪਨਾ ਹੈਗਾ, ਲੋਕ ਕਹਿ ਦਿੰਦੇ ਆ, ਮਤਲਬ ਕਿ ਜ਼ਿਆਦਾਤਰ ਇਹ ਕਹਿੰਦੇ ਆ ਵੀ ਲੋਕ ਨਹੀਂ ਚੰਗੇ ਆਪਣੇ।
ਹਾਂ,
ਯਾਰ ਲੋਕ ਵੀ ਕੀ ਕਰਨ ਯਾਰ, ਲੋਕਾਂ ਨੇ ਚੁਣਦੇ ਆ ਲੋਕ, ਬਦਲਾਅ ਕੀਤਾ, ਬਦਲਿਆ ਲੋਕਾਂ ਨੇ, ਬੜੇ ਨਵੇਂ ਨਵੇਂ ਲੀਡਰ ਲਿਆਂਦੇ ਆ, ਪਰ ਹੁਣ
ਕਿੰਨੇ ਬੜਾ ਬਦਲਾਅ ਕੀਤਾ ਵਾ। ਹੁਣ ਲੋਕੀ ਆਪਣੀ ਜੇਬ ਚੋਂ ਨਹੀਂ ਨਾ ਕੋਈ ਕਰਦਾ, ਉਹ ਸਰਕਾਰ ਨੂੰ ਪੈਸਾ ਦੇ ਰਹੇ ਨੇ, ਕਾਹਦੇ ਲਈ ਦੇ ਰਹੇ ਨੇ? ਕਿ ਉਹ ਕੁਝ ਕਰੇ।
ਹਾਂ ਉਹੀ ਆ, ਉਹ ਕੁਝ ਕਰੇ ਵੀ ਫਿਰ ਉੱਥੇ ਹੀ ਗੱਲ ਆ।
ਟੈਕਸ 36 ਟੈਕਸ, ਭੈਣ ਚੋ ਸ਼ੂਗਰ ਤੇ ਟੈਕਸ, ਹਰ ਇੱਕ ਚੀਜ਼ ਤੇ ਟੈਕਸ। ਕਾਰ ਲਓ, ਇੰਨੇ ਦੀ ਕਾਰ ਨਹੀਂ ਜਿੰਨੇ ਦਾ ਤੁਹਾਨੂੰ ਡਬਲ ਰੋਡ ਟੈਕਸ ਦੇਣਾ ਪੈਂਦਾ। ਮੁੜ ਕੇ ਕਾਰ ਬਾਹਰ ਕੱਢ ਦੋ ਗੱਡੀ ਲੈ ਕੇ, ਫਿਰ ਉਹ ਭੈਣ ਟੂਲ ਪਲਾਜ਼ੇ ਦਾ ਟੈਕਸ, ਜੋ 36 ਟੈਕਸ।
ਹਾਂ ਯਾਰ, ਹੁਣ ਆਹ ਜਿਹੜੀਆਂ ਹੁਣ ਸਰਕਾਰਾਂ ਚਲਾਈ ਜਾਂਦੀਆਂ ਯਾਰ, ਇਹ ਟੈਕਸ ਤੋਂ ਹੀ ਚਲਾਈ ਜਾਂਦੀਆਂ ਨਾ ਸਾਰਾ ਕੁਛ, ਜਿਹੜਾ ਜਿੰਨਾ ਵੀ, ਹਾਂ ਜਿੰਨਾ ਕੁਛ ਬਣਾਈ।
ਹਾਂ, ਆਹ ਟੈਕਸੀ ਆ, ਜਿੰਨਾ ਚਲਾਨ ਕੱਟੇ, ਇਹ ਕੱਟੇ, ਉਹ ਕੱਟੇ, ਹੁਣ ਜੇਬ 'ਚ ਨਹੀਂ ਨਾ ਪਾਉਂਦੇ, ਬਸ ਗੱਲ ਤਾਂ ਸਾਰੀ ਉਹ ਆ।
ਬਿਲਕੁਲ ਬਿਲਕੁਲ ਬਿਲਕੁਲ, ਐਵੇਂ ਹੀ ਆ। ਫਿਰ ਉੱਥੇ ਹੀ ਗੱਲ ਆ ਜਾਂਦੀ ਆ ਯਾਰ, ਰੌਲਾ ਚੰਗੇ ਲੀਡਰਾਂ ਦਾ, ਹਨਾ, ਉਹਨਾਂ ਦਾ ਤੇ ਬਣ ਚੁੱਕੀ ਆ।
ਹਾਂ, ਡਿਜੀਟਲ ਕੰਟਰੀ ਬਣ ਚੁੱਕੀ ਆ ਆਪਣਾ, ਉਹ ਨਹੀਂ ਬਣ ਸਕਦੀ। ਇਹ ਬਹੁਤ ਗਾਂਹ ਦੀ ਸੋਚ। ਹੁਣ ਨਾ ਇੱਥੇ ਕਦੀ ਭੈਣ ਨਾਕਾ ਲੱਗਿਆ ਵੇਖਿਆ ਨਾ ਕੁਝ। ਅਗਲਿਆਂ ਦੇ
ਹਾਂ, ਅਗਲਿਆਂ ਦੇ ਕੈਮਰੇ ਲੱਗੇ ਯਾਰ, CCTV, ਸਹੀ ਆ, ਡਿਜੀਟਲ ਦਿਮਾਗ ਨੇ।
ਬੰਦਿਆਂ ਦੇ ਦਿਮਾਗ ਵੀ ਡਿਜੀਟਲ ਨੇ। ਹਾਂ, ਜਿਹੜੇ ਕਰ ਰਹੇ ਨੇ।
ਹੁਣ ਸਾਡੇ ਫਿਰ ਉਹੀ ਗੱਲ ਆ ਜਾਂਦੀ ਆ, ਸਾਡੇ ਫਿਰ ਉੱਥੇ ਚੀਜ਼ਾਂ ਤੇ ਚੀਜ਼ਾਂ ਉਸੇ ਚੀਜ਼ਾਂ ਤੇ ਖੜੇ ਆ ਬੰਦੇ, ਹਨਾ, ਕਿ ਨਾਕਾ ਲਾ ਕੇ ਖਲੋ ਜੋ ਜੀ, ਜਾਂ ਮੰਨ ਕੇ ਚੱਲ ਉਹ ਮਤਲਬ ਤੰਗ ਕਰਨਾ ਲੋਕਾਂ ਨੂੰ, ਵੱਡੀ ਗੱਲ ਆ।
ਹਾਂ, ਭੈਣ ਨਾਕਾ ਲਾ ਕੇ ਖਲੋ ਜਾਓ ਜੀ, ਖਲੋ। ਆਹੋ, ਆਪ ਵੀ ਪਰੇਸ਼ਾਨ ਹੋਵੋ ਗਰਮੀ ਚ, ਉਹਨਾਂ ਨੂੰ ਵੀ ਕਰੋ।
ਬਿਲਕੁਲ ਬਿਲਕੁਲ ਬਿਲਕੁਲ, ਇਹ ਚੀਜ਼ ਆ ਵੀ ਯਾਰ ਉਹ ਫਿਰ ਉੱਥੇ ਹੀ ਗੱਲ ਫੇਰ ਆ ਜਾਂਦੀ ਆ ਯਾਰ, ਰੌਲਾ ਸਾਰਾ ਸਰਕਾਰਾਂ ਦਾ, ਸਹੀ ਆ।
ਹੁਣ ਉਹ ਪਾਰਕ ਖਾਤਰ ਆ ਰੋਡ ਵੱਖਰਾ ਉਹਨਾਂ ਨੇ ਬਣਾਇਆ, ਪਾਣੀ ਦੇ ਵਿਚਕਾਰ ਤੁਰੋ ਤਾਂ ਨੀ ਕੋਈ ਗੱਡੀ ਆਈ।
ਲੋਕ ਹੁਣ ਚਲੋ ਰੋਡ ਦੀ ਗੱਲ ਕਰ ਲੈਂਦੇ ਹਾਂ ਹੁਣ ਆਪਾਂ। ਤੂੰ ਆਪਣੇ ਪਿੰਡਾਂ 'ਚ ਹੀ ਲਾ ਲਾ, ਜਿਹੜੇ ਲਿੰਕ ਰੋਡ ਬਣੇ ਵੇ ਆ, ਉਹ ਵੀ ਦੋ ਲਾਈਨ ਨਹੀਂ ਹੈ, ਸਿੰਗਲ ਸਿੰਗਲ ਆ,
ਹਾਂ, ਉਹ ਨਹੀਂ ਹੈਗੇ ਇਹ, ਮੈਂ ਤੁਰਨ ਨੂੰ ਦੋ ਲਾਈਨ ਬਣਾਏ ਨੇ।
ਹਨਾ।
ਹਾਂ,
ਵੀ ਦੇਖ ਲੈ ਵੀ ਤੂੰ ਇੱਥੇ ਕੋਈ ਵੱਡੀ ਗੱਲ ਨਹੀਂ ਹੈਗੀ ਵੀ ਆਪਣੇ ਮੈਨੂੰ ਲੱਗਦਾ ਜਿਹੜਾ ਸਾਡੇ ਹਾਈਵੇ ਲੰਘਦਾ ਨਾ, ਮਤਲਬ ਕਿ ਸਾਡੇ ਹਾਈਵੇ ਇੰਨਾ ਚੌੜਾ ਮਸਾਂ, ਉਹ ਤੇ ਦੋ ਲਾਈਨਾਂ।
ਕੁਝ ਵੀ ਨਹੀਂ, ਉਹ ਤਾਂ ਨਾਲੋਂ ਸੋਹਣਾ ਵਾ। ਹਾਂ,
ਤੇ ਜੇ ਕਹਿ ਦਈਏ ਆਪਾਂ ਵੀ ਜਗ੍ਹਾ ਨਹੀਂ ਹੈਗੀ ਰੋਡ ਬਣਾਉਣ ਵਾਸਤੇ ਜਾਂ ਉਹ ਕਰਨ ਵਾਸਤੇ, ਜਗ੍ਹਾ ਬਹੁਤ ਆ।
ਬਹੁਤ ਜਗ੍ਹਾ ਯਾਰ।
ਫਿਰ ਦੂਜੀ ਗੱਲ ਯਾਰ, ਇਹਨਾਂ ਦੀ ਇੱਕ ਹੋਰ ਚੀਜ਼ ਆ ਰਣਜੀਤ, ਜਿਹੜੀ ਆਪਾਂ ਨੋਟ ਕੀਤੀ ਆ ਇੱਥੇ ਰਹਿ ਕੇ, ਇਹ ਬੰਦੇ ਰੋਡ ਬਣਾਉਂਦੇ ਆ ਨਾ, ਪਹਿਲਾਂ ਬਾਈ ਇਹ ਦਰਖਤ ਲਾਉਣਗੇ ਦੋਵੇਂ ਸਾਈਡਾਂ ਤੇ, ਤੇ ਸਾਡੇ ਉਲਟਾ,
ਹੂੰ। ਰਾਤ ਆ ਸਭ ਤੋਂ ਪਹਿਲਾਂ ਉਹ ਮੁੜ ਕੇ ਫੇਰ ਰੋਡ ਪੁੱਟਣਗੇ ਦਰਖਤ
ਸਾਡੇ ਦਰਖਤ ਵੱਢ ਕੇ ਰੋਡ ਬਣਾਉਂਦੇ ਆ, ਹਨਾ।
ਹਾਂ
ਹੁਣ ਆਹ ਪਿੱਛੇ ਜੇ ਚੱਲੀ ਜਾਂਦਾ ਬਹੁਤ ਕਿ ਜਾਪਾਨ ਦੇ ਵਿੱਚ ਉਹਨਾਂ ਨੇ ਦੇਖ ਲਾ ਵੀ ਰੋਡ ਬਣਾਉਣਾ ਸੀ, ਉਹਨਾਂ ਨੇ ਜਿਹੜਾ ਉਹ ਦਰਖਤ ਆ,
ਹਾਂ, ਹੁਣ ਆ ਚੱਲਣ ਦਾ ਵੀ ਉਹਦੇ ਉੱਤੋਂ ਦੀ
ਹਾਂ ਘੇਰਾ ਬਣਾ ਕੇ ਨਾ ਕੱਢ ਕੇ, ਨਹੀਂ ਨਹੀਂ ਨਹੀਂ, ਕੱਢ ਲਿਆ ਉਹਨੂੰ ਅੰਦਰੋਂ, ਅੰਦਰੋਂ ਕੱਢ ਕੇ ਉਹ ਦਰਖਤ ਨੂੰ ਦੂਜੀ ਜਗ੍ਹਾ ਤੇ ਲਾਉਣ ਵਾਸਤੇ ਕੱਢ ਲਿਆ, ਦੇਖ ਲਾ ਵੱਢਿਆ ਨਹੀਂ।
ਰੋਂਡਾ ਬਣਾਦਾ ਆ। ਹਾਂ, ਹੂੰ, ਦੂਜੀ ਥਾਂ ਤੇ ਲਾਤਾ, ਵੱਢਿਆ ਨੀ।
ਤੇ ਆਪਣੇ ਤੂੰ ਸਾਡੇ ਰੋਡ ਲੰਘਿਆ ਸਾਹਿਬ ਜੀ, ਮੰਨ ਕੇ ਚੱਲ ਹਾਈਵੇ ਬਣਾਇਆ ਉਹਨਾਂ ਨੇ ਬਾਈ, ਇੰਨਾ ਕੁ ਦਰਖਤ ਵੱਢਿਆ ਨਾ ਤੂੰ ਯਾਰ, ਤੂੰ ਗੱਲਾਂ ਛੱਡ ਦੇ ਵੀ ਇੰਨਾ ਦਰਖਤ ਵੱਢਤਾ ਉਹਨਾਂ ਨੇ ਨਾ।
ਉਹੀ ਆ। ਹੂੰ, ਹੂੰ। ਉਹੀ ਆ ਨਾ, ਉਹ ਦਰਖਤ ਵੀ ਵੇਚਿਆ, ਉਹ ਵੀ ਸਰਕਾਰਾਂ ਨੇ ਖਾਧੇ।
ਉਹ ਵੀ ਸਰਕਾਰਾਂ ਨੇ ਖਾਧੇ, ਸਰਕਾਰਾਂ ਨੇ ਵੀ ਖਾਧੇ, ਮੰਨ ਕੇ ਚੱਲ ਜਾਂ ਤੂੰ ਲਾ ਲਾ।
ਉਹ ਬੰਦਿਆਂ ਨੇ ਲੰਘਾ ਲੰਘੂ ਗਏ ਨੇ ਕਿ ਜਿਨ੍ਹਾਂ ਨੇ ਵੱਢੇ ਨੇ।
ਹਾਂ, ਵੀ ਮੰਨ ਕੇ ਚੱਲ ਵੀ ਤੂੰ ਕੋਈ ਅੰਤ ਹੀ ਨਹੀਂ ਉਹਦਾ। ਹੁਣ ਆਪਾਂ ਨੂੰ ਕੀ ਪਤਾ ਯਾਰ, ਇੰਨਾ ਆਪਾਂ ਨੌਲੇਜ ਵੀ ਨਹੀਂ ਆਪਾਂ ਨੂੰ ਹਨਾ, ਵੀ ਆਪਾਂ ਕੋਈ ਖੋਜ ਕਰ ਲਈਏ ਵੀ ਕਿਹਨੇ ਖਾ ਲਏ ਕਿਹਨੇ ਨਹੀਂ, ਪਰ ਉਹੀ ਗੱਲ ਹੋ ਗਈ, ਵੱਡੀ ਗੱਲ ਵੀ ਸਰਕਾਰਾਂ ਨੇ ਖਾ ਲਏ।
ਹਾਂ। ਨਾ ਨਾ। ਹਾਂ, ਅਸੀਂ ਤਾਂ ਇਹੀ ਕਹਿ ਸਕਦੇ ਹਾਂ।
ਉਹੀ ਆ ਤੇ
ਹੁਣ ਇੱਕ ਜੰਗਲ ਵੱਢ ਰਹੇ ਨੇ, ਬੜੀ ਖਬਰ, ਪਤਾ ਨੀ ਕਿੱਥੇ ਵੱਢ ਰਹੇ, ਬਹੁਤ ਚਰਚਾ 'ਚ ਹੈ।
ਹੁਣ ਹਾਂ, ਬਹੁਤ ਚਰਚਾ ਦੇ ਵਿੱਚ ਆ ਉਹ ਵੀ।
ਉਹ ਪੂਰਾ ਜੰਗਲ ਤੇ ਜੰਗਲੀ ਅਗਲਿਆਂ ਨੇ ਵੱਢ ਕੇ ਉਹ ਮਾਰਿਆ ਜੀ।
ਯਾਰ ਉਹੀ ਆ ਨਾ, ਆਪਣੇ ਕੋਲੇ ਜਿਹੜੀਆਂ ਖਾਲੀ ਜਗ੍ਹਾਵਾਂ ਉੱਦਾਂ ਪਈਆਂ, ਉੱਥੇ ਕੰਮ ਨਹੀਂ ਕਰਦੇ ਹਨਾ।
ਆਹ ਚੀਜ਼ ਉਹ ਆਹ ਕੀ ਚੀਜ਼, ਇਹ ਬੜੀ ਤਗੜੀ, ਹਾਂ, ਇਹ ਵੀ ਬੜੀ ਤਗੜੀ ਚੀਜ਼।
ਇਹ ਫਾਇਰ ਵਾਲਾ ਨਾ, ਫਾਇਰ ਪੈਨਲ, ਉਹੀ ਚੀਜ਼ਾਂ ਯਾਰ ਦੇਖ, ਸਹੂਲਤਾਂ ਜਿਹੜੀਆਂ ਸਰਕਾਰ ਦਿੰਦੀ ਹੈ ਇੱਥੇ ਲੋਕਾਂ ਨੂੰ, ਲੋਕ ਸਾਥ ਦਿੰਦੇ ਆ।
ਹੁਣ ਇੱਥੇ ਵੀ ਇਹਨਾਂ ਨੇ ਉਹ ਸਹੂਲਤ ਦਿੱਤੀ ਆ ਕਿ ਇਹ ਮਤਲਬ ਕਿ ਨੈਚੁਰਲ ਆ, ਆਪ ਇੱਥੇ ਆਰਟੀਫਿਸ਼ਲ ਨਹੀਂ ਹੈ ਕੁਝ।
ਨੈਚੁਰਲ ਹੈਗੇ ਬਿਲਕੁਲ।
ਹੁਣ ਅਸੀਂ ਆਹ ਥੋੜ੍ਹਾ ਨਾ ਕਹਿ ਰਹੇ ਕਿ ਤੁਸੀਂ ਆਪ ਨਕਲੀ ਚੀਜ਼ ਬਣਾਓ, ਪੰਜਾਬ ਦੀ ਖੂਬਸੂਰਤੀ ਤਾਂ ਵਿਖਾਓ, ਨੈਚੁਰਲ ਜੋ ਹੈਗਾ ਵਾ।
ਹਾਂ, ਬਿਲਕੁਲ ਬਿਲਕੁਲ। ਨਾਲੇ ਯਾਰ ਨੈਚੁਰਲ ਚੀਜ਼ਾਂ ਤਾਂ ਆਪਣੇ ਬਾਹਲੀਆਂ ਹੁੰਦੀਆਂ ਭਾਈ।
ਆਪਣੇ ਬਹੁਤ ਜ਼ਿਆਦੀ ਆ।
ਹਾਂ, ਵੀ ਜੇ ਹੁਣ ਆਪਾਂ ਕਹਿ ਦਈਏ ਜਾਮਣਾਂ ਹੋ ਗਈਆਂ, ਅਮਰੂਦ ਹੋ ਗਏ, ਖਜੂਰਾਂ ਜਿਵੇਂ ਇੱਥੇ ਚਲੋ ਇਹਨਾਂ ਦਾ ਨੈਸ਼ਨਲ ਆ, ਖਜੂਰ ਲਾ ਦਿੰਦੇ ਆ।
ਹਾਂ, ਹੁਣ ਆਵੇ ਸਾਰੇ ਖਜੂਰਾਂ ਲੱਗੀ। ਹਾਂ, ਉਹੀ ਨੈਚੁਰਲ ਚੀਜ਼, ਬਹੁਤ ਚੀਜ਼ਾਂ ਲੱਗ ਸਕਦੀਆਂ ਵਾ,
ਹਾਂ, ਤੇ ਆਪਣੇ ਨੈਚੁਰਲ ਚੀਜ਼ਾਂ ਤਾਂ ਹਰ ਇੱਕ ਆਪਣੇ ਤਾਂ ਯਾਰ ਤੂੰ ਐ ਮੰਨ ਕੇ ਚੱਲ, ਉਹ ਕਹਿੰਦੇ ਹੁੰਦੇ ਆ, ਕਹਿੰਦਾ ਵੀ ਤੂੰ ਭਾਵੇਂ ਐਦਾਂ ਕੁਛ ਸੁੱਟ ਦੇ ਤੇ ਐਦਾਂ ਹੀ ਹੋ ਜਾਂਦਾ ਨਾ।
ਉਹ ਵੀ ਉੱਗ ਜਾਂਦਾ।
ਤੇ ਵੀ ਇਹ ਚੀਜ਼ਾਂ ਫਿਰ ਉੱਥੇ ਫੇਰ ਗੱਲ ਆ ਜਾਂਦੀ ਆ, ਚਲੋ ਆਪਾਂ ਮਾੜ ਕੇ ਗੱਲ ਤੇ ਆਈਏ।
ਹੁਣ ਇਹਨਾਂ ਨੇ ਵੇਖ ਲਓ, ਗਰਮੀ ਨਹੀਂ ਵੇਖੀ, ਕੁਝ ਨਹੀਂ ਗੀ।
ਹਾਂ ਵੀ ਯਾਰ ਮੇਨ ਚੀਜ਼ ਆ ਜਵਾਕਾਂ ਦੀ ਨਾ।
ਆਪਣੇ ਪਿੰਡ ਇਹ ਚੀਜ਼ ਇੱਦਾਂ ਦੀ ਤਿਆਰ ਹੋ ਗਈ ਨਾ, ਮੈਨੂੰ ਇੰਨਾ ਪਤਾ ਕੋਈ ਮੋਟਾ ਨਹੀਂ ਰਹੂਗਾ ਵੀ, ਮੈਨੂੰ ਇੰਨਾ ਪਤਾ।
ਉਹ ਭਾਈ ਜਵਾਕ ਸੁਧਰ ਜਾਣਗੇ, ਨਸਲਾਂ ਸੁਧਰ ਜਾਣਗੀਆਂ।
ਸਰੀਰ ਸੈੱਟ ਹਰ ਇੱਕ ਬੰਦੇ, ਮੈਂ ਨਾ ਬੁੱਢੇ ਤੱਕ ਆਉਣਗੇ,
ਉਹੀ ਨਾ, ਪੂਰਾ ਮੰਨ ਕੇ ਚੱਲ ਫਰਕ ਪਊਗਾ।
ਬਹੁਤ ਜ਼ਿਆਦਾ ਫਰਕ ਪਊ, ਕਿਉਂਕਿ ਇੱਥੇ ਲੋਕਾਂ ਨੇ ਆਉਣਾ ਸੁੰਦਰਤਾ ਵੇਖਣ।